ਸਪੀਕਰ ਸਾਹਿਬ, ਕਾਲਜਾਂ ਦੇ ਜਿਹੜੀ ਪ੍ਰੋਫੈਸਰਾਂ ਦੀ ਭਰਤੀ ਸੀ, 1997 ਤੋਂ ਬਹੁਤ ਤਰਸਯੋਗ ਹਾਲਤ ਸੀਗੀ। 97 ਤੋਂ ਬਾਅਦ 27 ਸਾਲ ਹੋ ਗਏ ਲਗਭਗ, ਭਰਤੀ ਨਹੀਂ ਹੋਈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਹਰਜੋਤ ਸਿੰਘ ਬੈਂਸ ਜੀ ਦੀ ਅਗਵਾਈ ਹੇਠ ਇਹ ਭਰਤੀ 1158 ਦੀ ਉਹ ਨੇਪਰੇ ਚੜ੍ਹਨ ਜਾ ਰਹੀ ਹੈ। ਕਾਫੀ ਆਰਡਰ ਮਿਲ ਵੀ ਗਏ ਨੇ, ਉਹ ਮਿਲ ਜਾਣਗੇ। ਸੋ ਵੱਡੀ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ ਕਿ ਜਿਹੜੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਨੇ, ਉਹਨਾਂ ਦੀ ਹਾਲਤ ਬੜੀ ਤਰਸਯੋਗ ਹੋ ਰਹੀ ਸਰ। ਇਹ ਉਹ ਇਨਸਾਨ ਨੇ ਗੈਸਟ ਫੈਕਲਟੀ, ਜਦੋਂ ਲੈ ਕੇ 97 ਤੋਂ ਲੈ ਕੇ ਕਾਂਗਰਸ ਸਰਕਾਰ ਤੱਕ ਕੋਈ ਭਰਤੀ ਨਹੀਂ ਹੋਈ ਸੀ ਤਾਂ ਕਾਲਜਾਂ ਦਾ ਬੁਰਾ ਹਾਲ ਸੀ। ਇਹਨਾਂ ਲੋਕਾਂ ਨੇ ਉਸ ਵਕਤ ਸਾਡਾ ਜਿਹੜਾ ਮੂੰਹ ਮੱਥਾ ਸਮਾਰਿਆ, ਕੰਮ ਕੀਤਾ। ਮੇਰੇ ਮਾਨਸਾ ਕਾਲਜ ਵਿੱਚ, ਨਹਿਰੂ ਕਾਲਜ ਦੇ ਵਿੱਚ 26 ਪੋਸਟਾਂ ਸੀ ਸਰ, ਇੱਕ ਰੈਗੂਲਰ ਪ੍ਰੋਫੈਸਰ ਸੀ ਔਰ 25 ਪੋਸਟਾਂ ਖਾਲੀ ਸੀਆਂ। ਉਹਨਾਂ ਸਾਰਿਆਂ ਨੂੰ ਉਸ ਵਕਤ ਇਹਨਾਂ ਗੈਸਟ ਫੈਕਲਟੀ ਦੇ ਸਹਾਇਕ ਪ੍ਰੋਫੈਸਰ ਸੀ, ਇਹਨਾਂ ਨੇ ਸੰਭਾਲਿਆ ਸੀਗਾ। ਸੋ ਮੈਂ ਆਸ ਕਰਦਾ ਕਿ ਉਹਨਾਂ ਨੂੰ ਬਕਾਇਦਾ ਜਦੋਂ ਤੁਸੀਂ ਰੈਗੂਲਰ ਭਰਤੀ ਕਰ ਰਹੇ ਹੋ, ਬੈਂਸ ਸਾਹਿਬ, ਸਿੱਖਿਆ ਮੰਤਰੀ ਸਾਹਿਬ, ਤੁਹਾਡੇ ਜਰੀਏ ਮੈਂ ਕਹਿ ਰਿਹਾ ਕਿ ਉਹਨਾਂ ਨੂੰ ਆਪਾਂ ਯੋਗ ਥਾਂ ਦੇ ਕੇ ਭਾਵੇਂ ਕੰਟਰੈਕਟ ਆਧਾਰ ਤੇ ਕਰ ਦਈਏ ਉਹਨਾਂ ਨੂੰ, ਉਹਨਾਂ ਦੀ ਸੇਵਾਵਾਂ ਬਹਾਲ ਰੱਖੀਆਂ ਜਾਣ, ਕਿਉਂਕਿ ਬਹੁਤ ਸਾਰੇ ਦੀਆਂ ਜਿਹੜੀਆਂ ਨਵੀਆਂ ਮੈਰਿਜ ਹੋਈਆਂ ਨੇ, ਜਦੋਂ ਇਹੋ ਜਿਹਾ ਕੋਈ ਹੀਲਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਬਾਹਰ ਨਿਕਲਣ ਦਾ ਖਤਰਾ ਹੁੰਦਾ ਹੈ, ਤਾਂ ਉਹ ਵੀ ਉਹਨਾਂ ਦੇ ਵਿੱਚ ਪਰਿਵਾਰ 'ਚ ਕੁੜੱਤਣ ਆ ਜਾਂਦੀ ਹੈ। ਸੋ ਮੈਂ ਤੁਹਾਡੇ ਜਰੀਏ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ, ਜਿਨ੍ਹਾਂ ਨੇ ਹੁਣ ਹੀ ਭਰਤੀ ਕਰਕੇ ਦੁਬਾਰਾ ਫੇਰ ਕਾਲਜਾਂ ਦਾ ਮਾਹੌਲ ਇੱਕ ਵਿੱਦਿਅਕ ਬਣਾਇਆ ਹੋਇਆ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਸਹਾਇਕ ਪ੍ਰੋਫੈਸਰਾਂ ਦੀਆਂ ਜਿਹੜੀਆਂ ਗੈਸਟ ਫੈਕਲਟੀ ਦੇ ਬਾਂਹ ਫੜਨ, ਉਹਨਾਂ ਨੂੰ ਕਿਸੇ ਕੰਟਰੈਕਟ ਆਧਾਰ ਤੇ ਜਾਂ ਕਿਸੇ ਹੋਰ ਤੇ ਜਾਂ ਜਿਹੜੀਆਂ ਮਤਲਬ ਯੂਨੀਵਰਸਿਟੀ ਕਾਲਜ ਹੁੰਦੇ ਨੇ ਉੱਥੇ ਭੇਜ ਕੇ ਉਹਨਾਂ ਦੀਆਂ ਸੇਵਾਵਾਂ ਹਮੇਸ਼ਾ ਬਹਾਲ ਰੱਖੀਆਂ ਜਾਣ ਜੀ। Thank you sir.
ਪੱਪੀ ਜੀ।